ਕਈ ਵਾਰ ਤਾਂ ਭਾਜੀ ਇੱਦਾਂ ਦੇ ਹਾਲਾਤ ਵੀ ਆਏ ਆ ਵੀ ਤਿੰਨ ਤਿੰਨ ਦਿਨ ਮੈਂ ਬਿਨਾਂ ਰੋਟੀ ਤੋਂ ਵੀ ਰਿਹਾ।
ਮਤਲਬ ਤਿੰਨ ਤਿੰਨ ਦਿਨ ਬਿਨਾਂ ਰੋਟੀ ਤੋਂ ਰਹੇ ਤੁਸੀਂ।
ਹਾਂਜੀ ਹਾਂਜੀ। ਹੋ ਤੇਰੇ ਨਾਲ ਹੀ ਸ਼ਿਕਵਾ ਮੈਨੂੰ ਇੱਕੋ ਗੱਲ ਦਾ ਮੌਲਾ, ਹੁਣ ਸੁਪਨੇ ਵਿੱਚ ਵੀ ਨਾ ਲੱਭਦਾ ਏ ਇਸੇ ਗੱਲ ਦਾ ਰੌਲਾ।
ਸਵਾਗਤ ਹੈ ਤੁਹਾਡਾ Lakhanpal zero zero seven ਦੀ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਬੜੀ ਕਮਾਲ ਆ ਹੋਣ ਵਾਲੀ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਤੱਕ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਟੈਲੈਂਟਡ ਵਧੀਆ ਸਿੰਗਰ ਆ, ਪਰ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਦਿਹਾੜੀਆਂ ਲਾਉਣ ਦੇ ਵਿੱਚ ਮਜਬੂਰ ਹੋਇਆ। ਆਓ ਉਸ ਵੀਰ ਦੇ ਨਾਲ ਤੁਹਾਨੂੰ ਮਿਲਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਡੇ ਵਿਊਅਰਸ ਨੂੰ ਅਸੀਂ ਜਾਣਕਾਰੀ ਦੇਵਾਂਗੇ, ਭਾਜੀ ਉਹਨਾਂ ਨੂੰ ਆਪਾਂ ਅੱਜ ਮਿਲੇ ਆ ਤੇ ਜੋ ਤੁਹਾਡੀ ਗਾਇਕੀ ਸੁਣੀ ਨਾ, ਕਿਤੇ ਸਾਡੇ ਲੂਹ ਕੰਡੇ ਖੜੇ ਹੋ ਗਏ ਆ। ਤੇ ਇਸ ਵਕਤ ਜਿੱਦਾਂ ਤੁਸੀਂ ਮਤਲਬ ਸਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਵਾ, ਉਹੀ ਗੱਲਾਂ ਆਪਣੇ ਵਿਊਅਰਸ ਨੂੰ ਅਸੀਂ ਦੱਸਾਂਗੇ ਜੋ ਤੁਹਾਡੇ ਨਾਲ ਜੀਵਨ 'ਚ ਬੀਤਿਆ ਵਾ, ਜਾਂ ਮਤਲਬ ਤੁਸੀਂ ਕੀ ਤੁਹਾਡੇ ਚਾਅ ਕੀ ਆ ਮਨ ਦੇ ਵਿੱਚ।
ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਇੱਕ ਦੋ ਬੋਲ ਸਾਡੇ ਵਿਊਅਰ ਨੂੰ ਸੁਣਾਓ, ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ, ਬਹੁਤੀਆਂ ਗੱਲਾਂ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਤੁਹਾਡੇ ਬੋਲ ਸੁਣਾਂਗੇ ਦੋ।
ਠੀਕ ਹੈ ਜੀ, ਠੀਕ ਹੈ। ਅੱਖਾਂ ਵਿੱਚ ਮੇਰੇ ਆ ਜਾਂਦਾ ਪਾਣੀ, ਵੇਖਾਂ ਤਸਵੀਰ ਜਦੋਂ ਮੌਲਾ ਸੱਚ ਜਾਣੀ। ਹੋ ਤੇਰੇ ਨਾਲ ਹੀ ਸ਼ਿਕਵਾ ਮੈਨੂੰ ਇੱਕੋ ਗੱਲ ਦਾ ਮੌਲਾ, ਹੁਣ ਸੁਪਨੇ ਵਿੱਚ ਵੀ ਨਾ ਲੱਭਦਾ ਏ ਇਸੇ ਗੱਲ ਦਾ ਰੌਲਾ। ਜਾਣ ਜਾਣ ਕੇ ਮੇਰੇ ਨਾਲ ਖੇਡਾਂ ਖੇਡੇ ਤੂੰ, ਹੋ ਮੌਲਾ ਗਿਰਵੀ ਰੱਖ ਦੂੰ ਮੈਂ, ਹੋ ਤੇਰੇ ਕੋਲ ਏ ਮੇਰੀ ਰੂਹ। ਜੇ ਦਿਲ ਦਾ ਜਾਨੀ ਮੇਰਾ, ਹੋ ਮੇਰੇ ਕੋਲ ਮੋੜ ਦੇ ਤੂੰ।
ਕਿਆ ਬਾਤ ਹੈ ਭਾਜੀ, ਕਮਾਲ ਹੈ ਭਾਜੀ। ਤੁਹਾਡਾ ਪਿੰਡ ਕਿਹੜਾ ਭਾਜੀ? ਪਿੰਡ ਬਾਰੇ ਆਪਣੇ ਸਾਡੇ ਜਿਹੜੇ ਵਿਊਅਰ ਆ ਉਹਨਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਪਿੰਡ ਜੀ ਮੇਰਾ ਭਦੌੜ ਸ਼ਹਿਰ ਕੋਲੇ ਰਹਿ ਰਹਿ ਜਾਂਦਾ ਜੀ, ਜੈਮਲ ਜੈਮਲ ਸਿੰਘ ਵਾਲਾ।
ਭਦੌੜ। ਠੀਕ ਹੈ ਜੀ।
ਹਾਂਜੀ ਹਾਂਜੀ।
ਭਦੌੜ ਦੇ ਵਿੱਚ ਤਾਂ ਸਾਡੇ ਬਹੁਤ ਹੀ ਕਹਿੰਦੇ ਕਲਾਕਾਰ ਬਹੁਤ ਦਿੱਤੇ ਭਦੌੜ ਪਿੰਡ ਨੇ, ਤੇ ਇਹ ਕਲਾਕਾਰ ਵੀ ਭਦੌੜ ਪਿੰਡ ਤੋਂ ਹੀ ਆਣਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ।
ਜੀ ਖਾਨ ਭਾਜੀ ਹੁਣ ਉਹਨਾਂ ਨਾਲ ਹੋਈ ਹੋਣੀ ਮੁਲਾਕਾਤ ਤੁਹਾਡੀ?
ਹਾਂਜੀ ਹਾਂਜੀ ਜੀ ਖਾਨ ਭਾਜੀ ਨਾਲ।
ਤੇ ਕਦੀ ਉਹਨਾਂ ਨੂੰ ਤੁਸੀਂ ਗੀਤ ਵਗੈਰਾ ਆਪਣਾ ਸੁਣਾਇਆ ਭਾਜੀ?
ਹਾਂਜੀ, ਸੁਣਾਇਆ ਜੀ, ਇੱਕ ਦੋ ਵਾਰ ਸੁਣਾਇਆ, ਘਰ ਹੀ ਬੈਠੇ ਸੀ।
ਤੇ ਕਿਉਂਕਿ ਜਿੱਦਾਂ ਹੁਣ ਤੁਸੀਂ ਦੱਸਦੇ ਵੀ ਤੁਸੀਂ ਦਿਹਾੜੀਆਂ ਕਰਨ ਤੇ ਮਜਬੂਰ ਹੋ, ਤੇ ਕਦੀ ਉਹਨਾਂ ਨੂੰ ਕਿਹਾ ਵੀ ਵੀਡੀਓ ਵਗੈਰਾ ਸ਼ੇਅਰ ਕਰੋ ਜਾਂ ਸਾਡਾ ਕੋਈ ਸਾਥ ਦਿਓ?
ਚਲੋ ਇਕੱਠੇ ਬਹਿ ਜਾਂਦੇ ਸੀ, ਸੁਣਾ ਦਿੰਦੇ ਸੀ ਉਹਨਾਂ ਨੂੰ।
ਸੁਣਾ ਦਿੰਦੇ ਸੀਗੇ ਤੇ ਸੁਣ ਕੇ ਵੀ ਸ਼ਾਬਾਸ਼ੀ ਦੇ ਦਿੰਦੇ ਸੀ ਹੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਚਲੋ ਹਰੇਕ ਕਿਤੇ ਨਾ ਕਿਤੇ ਆਪਣੇ ਮੋਢਿਆਂ ਤੇ ਹੀ ਭਾਰ ਚੱਕਣਾ ਪੈਂਦਾ, ਆਪਾਂ ਕਿਸੇ ਨੂੰ ਬਲੇਮ ਵੀ ਨਹੀਂ ਕਰ ਸਕਦੇ ਵੀ ਕੋਈ ਸਿੰਗਰ ਆਪਣਾ ਸਾਥ ਨਹੀਂ ਦਿੰਦਾ ਜਾਂ ਕੁਛ ਨਹੀਂ ਕਰਦਾ, ਕਿਉਂਕਿ ਅੱਜ ਕੱਲ੍ਹ ਹਰੇਕ ਕੋਈ ਆਪਣੀ ਦੌੜ ਦੇ ਵਿੱਚ ਬਿਜ਼ੀ ਆ, ਆਪਣੇ ਜੀਵਨ ਦੇ ਵਿੱਚ ਬਿਜ਼ੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਸਹੀ।
ਪਰ ਸਾਡੇ ਵਿਊਅਰ ਜਿਹੜੇ ਉਹ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਤੇ ਆਸ ਕਰਦੇ ਆ ਤੁਹਾਡੀ ਵੀਡੀਓ ਨੂੰ ਪਿਆਰ ਦੇਣਗੇ, ਵੱਧ ਤੋਂ ਵੱਧ ਸ਼ੇਅਰ ਕਰਨਗੇ।
ਤੇ ਭਾਜੀ, ਹੁਣ ਆਪਾਂ ਵੀਡੀਓ the and ਕਰਨ ਤੋਂ ਪਹਿਲਾਂ ਦੋ ਬੋਲ ਤੁਹਾਡੇ ਕੋਲ ਗੀਤ ਦੇ ਸੁਣਾਂਗੇ।
ਹਾਂਜੀ।
ਜਿਹੜਾ ਵੀ ਗੀਤ ਤੁਹਾਨੂੰ ਪਸੰਦ ਆ, ਦੋ ਬੋਲ ਸੁਣਾਓ ਤੇ ਜ਼ਰੂਰ ਭਾਜੀ, ਸਾਡੇ ਵਿਊਅਰ ਸੁਣਨਾ ਚਾਹਣਗੇ ਤੁਹਾਡੇ ਤੋਂ ਕੁਝ।
ਜ਼ਰੂਰ ਸੁਣਾਉਂਗਾ ਜੀ। ਨਾ ਨਾ ਵੇ ਇਹ ਨਾ ਕਹਿਵੇ, ਹੋ ਮੇਰੇ ਇਮਤਿਹਾਨ ਨਾ ਲੈਵੇ। ਨਾ ਨਾ ਵੇ ਇਹ ਨਾ ਕਹਿਵੇ, ਹੋ ਮੇਰੇ ਇਮਤਿਹਾਨ ਨਾ ਲੈਵੇ। ਖੁਸ਼ੀਆਂ ਵਿੱਚ ਲੈ ਆਇਆ, ਦੁੱਖਾਂ ਤੋਂ ਬੋਚ ਲਿਆ। ਤੇਰੇ ਬਿਨ ਵੇ ਸੱਜਣਾ ਮੈਂ ਜੀ ਲੂੰ ਵੇ ਤੂੰ ਕਿੱਦਾਂ ਸੋਚ ਲਿਆ। ਤੇਰੇ ਨਾਲ ਸਾਂਝੇ ਨੇ ਮੇਰੇ ਸਾਹ ਸੱਜਣਾ, ਤੂੰ ਜੇ ਨਾ ਮਿਲਿਆ ਰੁਕ ਜਾਣੇ ਸਾਹ ਸੱਜਣਾ। ਵੇ ਨੱਤ ਪਿੰਡ ਵਾਲਿਆ ਗੱਲ ਤੇਰੀ ਨੇ ਮੇਰਾ ਮਾਸ ਹੀ ਨੋਚ ਲਿਆ। ਤੇਰੇ ਬਿਨ ਵੇ ਸੱਜਣਾ ਮੈਂ ਜੀ ਲੂੰ ਵੇ ਤੂੰ ਕਿੱਦਾਂ ਸੋਚ ਲਿਆ।
ਕਿਆ ਬਾਤ ਹੈ ਭਾਜੀ, ਬਹੁਤ ਕਮਾਲ ਭਾਜੀ। ਭਾਜੀ, ਜਿੱਦਾਂ ਤੁਸੀਂ ਦੱਸ ਰਹੇ ਸੀ ਪੈਸੇ ਦੀ ਬਹੁਤ ਕਮੀ ਰਹੀ, ਦਿਹਾੜੀਆਂ ਲਾਉਂਦੇ ਰਹੇ, ਵੀ ਕਿੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ, ਫਿਰ ਵੀ ਤੁਸੀਂ ਗਾਇਕੀ ਛੱਡੀ ਨਹੀਂ, ਸਿੱਖਣ ਜਾਂਦੇ ਰਹੇ ਤੁਸੀਂ?
ਕਈ ਵਾਰ ਤਾਂ ਭਾਜੀ ਇਦਾਂ ਦੇ ਹਾਲਾਤ ਵੀ ਆਏ ਆ ਵੀ ਤਿੰਨ ਤਿੰਨ ਦਿਨ ਮੈਂ ਬਿਨਾਂ ਰੋਟੀ ਤੋਂ ਵੀ ਰਿਹਾ।
ਮਤਲਬ ਤਿੰਨ ਤਿੰਨ ਦਿਨ ਬਿਨਾਂ ਰੋਟੀ ਤੋਂ ਰਹੇ ਤੁਸੀਂ?
ਹਾਂਜੀ ਹਾਂਜੀ।
ਤੇ ਉਸ ਟਾਈਮ ਕਿਤੇ ਨਾ ਕਿਤੇ ਤੁਹਾਡਾ
ਪਾਣੀ ਪੀ ਕੇ ਗੁਜ਼ਾਰਾ ਕੀਤਾ, ਕੋਈ ਦਸ ਰੁਪਏ ਹੈ ਕੋਲ ਤਾਂ ਬਿਸਕੁਟ ਲੈ ਕੇ ਬਿਸਕੁਟ ਖਾ ਕੇ ਗੁਜ਼ਾਰਾ ਕੀਤਾ।
ਵੀ ਰੋਟੀ ਵੀ ਨਹੀਂ ਖਾਣ ਨੂੰ ਮਿਲੇ, ਜੇ ਦਸ ਪੰਜ ਜਦੋਂ ਮਿਲ ਜਾਣਾ ਜਾਂ ਜੁਗਾੜ ਲੱਗ ਜਾਣਾ ਤੇ ਇਕੱਲੇ ਬਿਸਕੁਟ ਖਾ ਕੇ ਪਾਣੀ ਪੀ ਲੈਣੇ ਆ ਵੀ ਹਾਂ ਨਾ ਹੋ ਜਾਊਗਾ।
ਹਾਂ ਹਾਂ ਬਿਸਕੁਟਾਂ ਨਾਲ। ਹਾਂ ਹਾਂ।
ਤੇ ਸਾਡੇ ਵਿਊਅਰ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਜਿੱਥੇ ਤੁਸੀਂ ਉਹ ਕੁੜੀਆਂ ਅਸ਼ਲੀਲ ਵੀਡੀਓ ਪਾਉਂਦੇ ਆ, ਜਿਹੜੇ ਅੰਗ ਦਿਖਾਉਂਦੇ ਆ ਜਾਂ ਇਹੋ ਜਿਹੇ ਕੰਟੈਂਟ ਨੀਟੂ ਸ਼ਟਰਾਂ ਵਾਲਿਆ, ਉਹਨਾਂ ਦੇ ਵੀਡੀਓ ਸ਼ੇਅਰ ਕਰਦੇ, ਕਿਤੇ ਇਦਾਂ ਦੀਆਂ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜੇ ਨੌਜਵਾਨ, ਜਿਹੜੇ ਵੀਰ ਸਾਡੇ ਟੈਲੈਂਟਡ ਆ, ਉਹ ਅੱਗੇ ਆ ਸਕਣ ਦੁਨੀਆ ਦੇ। ਤੇ ਮੈਨੂੰ ਆਸ ਆ ਵੀ ਸਾਡੇ ਭਰਾ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੂਗੇ। ਧੰਨਵਾਦ ਜੀ।